ਬੀਟੀ ਰਾਵਿੰਡਾ ਦੇ ਫੈਜ਼ਲਾ ਅਜੀਤ ਸਿੰਘ ਚੌਂਕ ਦੇ ਵਿੱਚ ਤਕਰੀਬਨ 2 ਵਜੇ ਤੇਜ਼ੀ ਨਾਲ ਆ ਰਹੀ ਇੱਕ ਬੇਕਾਬੂ ਗੱਡੀ ਨੇ ਵੱਡੀ ਘਟਨਾ ਅੰਜਾਮ ਦਿੱਤਾ ਇਸ ਘਟਨਾ ਦੇ ਦੌਰਾਨ ਜਿੱਥੇ ਮੋਟਰਸਾਈਕਲ ਖਵਾ ਦੋ ਨੌਜਵਾਨ ਟੱਕਰ ਮਾਰੀ ਗਈ ਅਤੇ 20 ਤੋਂ 25 ਫੁੱਟ ਤੱਕ ਇਹ ਕਾਰ ਉਹਨਾਂ ਨੂੰ ਘੇੜਦੇ ਆਪਣੇ ਨਾਲ ਲੈ ਗਈ ਐਨਾ ਹੀ ਨਹੀਂ ਕਚਾ ਦੀ ਰੇਡ ਨੂੰ ਵੀ ਬੁਰੀ ਤਰੀਕੇ ਨਾਲ ਟੱਕਰ ਮਾਰੀ ਗਈ ਜਿਸ ਤੋਂ ਬਾਅਦ ਚਾਹ ਰੇੜੀ ਬੁਰੀ ਤਰੀਕੇ ਨਾਲ ਫਿੱਲਰੀ ਗਈ ਅਤੇ ਉਸ ਤੋਂ ਬਾਅਦ ਗੱਡੀ ਇੱਥੇ ਹੀ ਰੁਕੀ ਗੱਡੀ ਦੇ ਵੱਲੋਂ ਸੜਕ ਤੇ ਲੱਗਿਆ ਏ ਟ੍ਰਾਈ ਗਾਰਡ ਅਤੇ ਵੀਰੇ ਖੰਭੇ ਨੂੰ ਵੀ ਨੁਕਸਾਨ ਉਥੇ ਜਾਇਤਾ ਗਿਆ ਉਤੇ ਹੀ ਦੂਸਰੇ ਪਾਸੇ ਨੁਕਸਾਨ ਦੇ ਚਾਹ ਦੇ ਅੱਡੇ ਦਾ ਮਾਲਕ ਵਿਜੇ ਠਾਕੁਰ ਦਾ ਹਾਲ ਕਾਫੀ ਬੇਹਾਲ ਹੋ ਚੁੱਕਿਆ ਸੀ ਜਿਸ ਦੀ ਨਾ ਤਾਂ ਪੁਲਿਸ ਵੱਲੋਂ ਕੋਈ ਸੁਣਵਾਈ ਕੀਤੀ ਗਈ ਅਤੇ ਨਾ ਹੀ ਕੋਈ ਹੋਰ ਬਿਵਾਰ ਦਾ ਗੁਜ਼ਾਰਾ ਦਾ ਉਸ ਦਾ ਕੋਈ ਹਾਲ ਦੱਸਿਆ ਜਾ ਰਿਹਾ ਹੈ ਵਿਜੇ ਕੁਮਾਰ ਨੇ ਆਪਣਾ ਦਰਦ ਬਿਆਨ ਕਰਦੇ ਹੋਏ ਕਿਹਾ ਕਿ ਉਸ ਦੇ ਦੋ ਬੱਚੇ ਨੇ ਤੇ ਉਹ ਚਾਹ ਵੇਚ ਕੇ ਆਪਣਾ ਗੁਜ਼ਾਰਾ ਕਰਦਾ ਹੈ ਉਸ ਨੇ ਇਹ ਵੀ ਕਿਹਾ ਕਿ ਮੇਰਾ ਕੀ ਕਸੂਰ ਹੈ ਉਤੋਂ ਪੁਲਿਸ ਵੱਲੋਂ ਉਦੀ ਸੁਣਵਾਈ ਵੀ ਨਹੀਂ ਕੀਤੀ ਜਾ ਰਹੀ ਜਾਣਕਾਰੀ ਮਿਲੀ ਹੈ ਕਿ ਕਾਰ ਦੇ ਵਿੱਚ ਜਿਹੜੇ ਤਿੰਨ ਨੌਜਵਾਨ ਸਵਾਰ ਸਨ ਉਹਨਾਂ ਦੇ ਸ਼ਰਾਬ ਕਿਤੇ ਜੀ ਘੱਟਾ ਦਵਾ ਨੌਜਾਨ ਮੌਕੇ ਤੋਂ ਫਰਾਰ ਹੋ ਗਏ ਜਿਨ੍ਹਾਂ ਨੂੰ ਪੀਸੀਆੀ ਟੀਮ ਵੱਲੋਂ ਕਾਬੂ ਕਰ ਲਿਆ ਗਿਆ ਹੈ ਪਰ ਅਜੇ ਤੱਕ ਕੋਈ ਸ਼ਿਕਾਇਤ ਨਾ ਮਿਲਣ ਦੇ ਕਰਕੇ ਇਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਨਾਮ ਜੀ ਸ਼ਾਹਪੁਰ ਕੀ ਗੱਲ ਹੋਈ ਹੈ ਬਾਈ ਰਾਤ ਕੋਈ ਕਾਲ ਵਾਲਾ ਆੜਾ ਆ ਰਿਹਾ ਸੀ ਉਹਨੇ ਨਸ਼ੇ 'ਚ ਸੀ ਉਹਨੇ ਪਹਿਲੇ ਮੋਟਰਸਾਈਕਲ 'ਤੇ ਠੋਕਿਆ ਇੱਕ ਦਾ ਲੱਤ ਰੋਟ ਗਿਆ ਦਾ ਸਿਰ ਪਟ ਗਿਆ ਉਸ ਦੇ ਬਾਅਦ ਉਹਨਾਂ ਨੇ ਮੇਰੇ ਰੇਡੀ 'ਚ ਠੋਕਤਾ ਰੇਡੀ 'ਚ ਸਾਰਾ ਦੇਖ ਲਓ ਤੁਸੀਂ ਸਾਰਾ ਪੰਜਾ ਫਿਰ ਖੰਬੇ 'ਚੋਂ ਵੱਜਿਆ ਖੰਬੇ 'ਤੇ ਬਸ ਕੇ ਗੱਡੀ ਖੜ ਗਿਆ ਫਿਰ 100 100 ਨੰਬਰ ਤੇ ਫੋਨ ਕਰਕੇ ਉਹਨਾਂ ਨੇ ਹਸਪਤਾਲ ਤੇ ਭਰਤੀ ਕਰਵਾਇਆ ਪੁਲਿਸ ਵਾਲੇ ਆਏ ਗੱਡੀ ਲੈ ਕੇ ਗਏ ਆ ਤਿੰਨ ਬੰਦੇ ਸੀਗੇ ਦੋ ਬੰਦੇ ਭੱਜ ਗਏ ਇੱਕ ਨੂੰ ਫੜ ਲਿਆ ਕਿੰਨੇ ਵਜੇ ਦੀ ਘਟਨਾ ਹੈ ਕਾਹਦਾ ਕੰਮ ਸੀ ਤੇਰਾ ਮੇਰਾ ਕਾਹਦਾ ਕੰਮ 2:30 ਵਜੇ ਰਾਤ ਦੀ ਗੱਲ ਹੈ ਤੇ ਮੈਂ ਥਾਣੇ ਵੀ ਗਿਆ ਮੈਂ ਰਿਪੋਰਟ ਵੀ ਲਿਖਾਇਆ ਉਹ ਕਹਿੰਦੇ ਤੀਜੇ ਨੰਬਰ ਤੇ ਤੇਰਾ ਸੁਣਵਾਈ ਹੋਊਗਾ ਮਾਇਆ ਪ੍ਰਸ਼ਾਸਨ ਨੂੰ ਬੋਲਦਾ ਕਿ 3 ਵਜੇ ਮੇਰਾ ਤਿੰਨ ਨੰਬਰ ਤੇ ਮੇਰਾ ਕਿਉਂ ਹੋਊਗਾ ਆ ਦੇਖ ਲਓ ਮੇਰਾ ਰੇੜੀ ਦਾ ਕੀ ਹਾਲ ਹੈ ਮੈਂ ਕੱਲ ਰੋਟੀ ਕਮਾ ਕੇ ਕਿਵੇਂ ਖਾਊਗਾ ਆਪਦੇ ਦੀ ਗੱਲ ਕਿਵੇਂ ਪਾਲੂਗਾ ਮੇਰੇ ਵੀ ਲੋਜਵਾਕ ਆ ਅੱਛਾ ਉਹਨਾਂ ਦੇ ਰਾਤ ਨੂੰ ਤੁਹਾਨੂੰ ਕਦੋਂ ਪਤਾ ਲੱਗਿਆ ਮੈਨੂੰ ਤੜਕੇ ਨਹੀਂ ਤੜਕੇ ਮੈਨੂੰ ਕਿਸੇ ਰੇੜੀ ਵਾਲਾ ਸਬਜੀ ਵਾਲਾ ਜਾਂਦਾ ਸੀ ਉਹਨੇ ਫੋਨ ਕੀਤਾ ਕਿ ਠਾਕਰ ਤੇਰਾ ਰੇੜੀ ਟੁੱਟਿਆ ਪਿਆ ਤਾਂ ਮੈਂ ਆ ਕੇ ਦੇਖਿਆ ਤੇ ਬੰਦੇ ਖਰੇ ਸੀਗੇ ਉਹ ਕਹਿੰਦੇ 2:30 ਵਜੇ ਐਕਸੀਡੈਂਟ ਹੋਇਆ ਉਹਨਾਂ ਦੇ ਰੇੜੀ ਚੋੜ ਗਿਆ ਜਿਹੜੀ ਚ ਹੋਰ ਵੀ ਸਮਾਨ ਸਮਾਨ ਜਿਹੜਾ ਸਾਰੇ ਖਲੜ ਕੇ ਚੱਕੇ ਲੈ ਗਿਆ ਬਾਈ اچھا ਉਹ ਮੋਟਰਸਾਈਕਲ ਵਾਲਾ ਉਹ ਕਹਿੰਦਾ ਕਹਿੰਦਾ ਮੋਟਰਸਾਈਕਲ ਖਰਾਬ ਆਈ ਹਾਂ ਉਹ ਕਿਹਦਾ ਜਿਹੜੇ ਬੰਦੇ ਨੇ ਜਿਹੜੇ ਮੋਟਰਸਾਈਕਲ ਵਾਲੇ ਹੈਗੇ ਆ ਉਹਨਾਂ ਨੇ ਹਸਪੀਟਲ ਚ ਪਰਤੀ ਕਰਾਇਆ ਖ ਇੱਧਰ ਇਹ ਤਿੰਨ ਕੋਣੀ ਚ ਕੋਈ ਗੁੱਨਾਹਕ ਹਸਪੀਟਲ ਆ ਕੀ ਹੋਇਆ ਉਹਦੇ ਉਹਦਾ ਇੱਥੇ ਪੱਟੇ ਟੁੱਟ ਗਿਆ ਇੱਕ ਦਾ ਸਿਰ ਪਟਿਆ ਹੋਇਆ ਉਹ ਇੱਧਰ ਦੇਖ ਰੋ ਤੁਸੀਂ ਬਲੱਡ ਵੀ ਪਿਆ ਠੀਕ ਹੈ ਰਾਤ ਕੀ ਦੇ ਕਿਨੇ ਮਾਰੀ ਕਿਨੇ ਥੋੜੀ ਰੇਡੀ ਮਾਰੀਆਂ ਕਾਰ ਵਾਲੇ ਨੇ ਕਾਰ ਵਾਲੇ ਨੇ ਕਾਰ ਵਾਲੇ ਨੇ ਮੋਟਰਸਾਈਕਲ ਇੱਥੇ ਖੜਾ ਸੀ ਮੋਟਰਸਾਈਕਲ ਆ ਰਿਹਾ ਸੀ ਆਉ ਟਪੜਿਆ ਸੀ ਕਿਤੇ ਤੇ ਉਹ ਬਹੁਤ ਜ਼ਿਆਦਾ ਤੇਜ਼ ਸੀ 100 ਦੇ ਸਪੀਡ ਤੇ ਸੀ ਤੋੜ ਇਹਨੂੰ ਸਾਕੇ ਰੱਖਿਆ ਸੀ ਦਾਰੂ ਵੀ ਆਖਿਆ ਸੀ ਕੋਈ ਪੁਲਿਸ ਨਹੀਂ ਗਈ ਕੋਸੇ ਮੈਂ ਤਾਂ ਆਪ ਦਾ ਰਿਪੋਰਟ ਲਿਖਣ ਗਿਆ ਆਪ ਦੇ ਰੇੜੀ ਪਿੱਛੇ ਲਿਖਾਉਣ ਗਿਆ ਕਿ ਭਾਈ ਮੇਰਾ ਜਿਹੜਾ ਨੁਕਸਾਨ ਹੋਇਆ ਉਹ ਮੈਨੂੰ ਤੇ ਚਾਹੀਦਾ ਮੈਂ ਮੈਂ ਇੱਕ ਚੁਗੱਟਾ ਕਰੂੰਗਾ ਯਾਰ ਕਿੰਨੇ ਦਾ ਨੁਕਸਾਨ ਹੋ ਗਿਆ ਮੇਰੇ ਬੀਜੜ ਦਾ ਨੁਕਸਾਨ ਹੋ ਗਿਆ

ਮੈਂ ਉਹਨੇ ਦੀ ਰੋਕ ਪਾਉਂਦਾ ਮੰਗ ਕੀ ਹੈ ਮੰਗ ਮੇਰਾ ਕੀ ਜਿਹੜਾ ਮੇਰਾ ਨੁਕਸਾਨ ਹੋਇਆ ਉਹ ਮੈਨੂੰ ਲਵਾ ਦਿਓ ਠੀਕ ਜੇਸੀ ਕੋਈ ਸਾਂ ਖਾਣੇ ਮੇਰਾ ਨਾਮ ਸੁਮੇਤ ਹੈ ਕਿੱਥੇ ਰਹਤ ਹਰਿਆਣਾ ਸਿਖਰ ਕੀ ਹੋਇਆ ਜੀ ਕੱਲ ਰਾਤ ਆਪਣੇ 2:00 1:00 ਵਜੇ ਦੇ ਆਸ-ਪਾਸ ਜੇਸੀ ਕੁਝ ਖਾਣ ਪੀਣ ਨੂੰ ਲੈਣ ਗਈ ਸੀ ਕੁਝ ਖਾ ਪੀ ਲਈਏ ਜਦੋਂ ਵਾਪਸ ਆਈ ਜਾਂਦੇ ਸੀ ਉਧਰ ਵੀ ਅਸੀਂ ਕੋੜਾ ਚੌਕ ਦੇ ਕੋਲੇ ਪਹੁੰਚੇ ਵੀ ਗੁਰਦੁਆਰੇ ਕੋਲ ਜਾਈ ਜਾਂਦੇ ਸੀ ਉਧਰੋਂ ਤੇ ਆ ਰਾਮਨਾਰ ਦਾਗੇ ਕੋਈ ਪਾਣੀ ਪੋਣੀ ਪੀ ਲਾਂਗੇ ਉਧਰ ਅਸੀਂ ਕੋੜਾ ਚੌਕ ਕੋਲੇ ਰੁਕੇ ਅਧਰੁੱਧ ਦੇਖ ਲਈ ਕੋਈ ਵਾਹਨ ਤਾਂ ਨਹੀਂ ਲੰਦੇ ਰੋਕ ਕੇ ਆਰਾਮ ਨਾਲ ਉਧਰ ਇਨ ਨਿਚਰ ਦੇ ਗੱਡੀ ਆ ਗਈ ਫੁੱਲ ਸਪੀਡ ਨਾਲ ਤੇ ਆ ਕੇ ਸਾਨੂੰ ਮਾਰੀ ਟੱਕਰ ਉਹ ਗੱਡੀ ਸਪੀਡ ਆਰਾਮ ਨਾਲ ਸੀ 90 ਆਰਾਮ ਨਾਲ ਹੋਊਗੀ ਸੀ 90 ਤੇ ਕਿੰਨੇ ਲੋਕ ਸੀ ਉਹ 3 ਲੋਕ ਸੀ ਅਸੀਂ ਦੋ ਸੀ ਫਿਰ ਉਹ ਗਿਰਤਾਰ ਕਰ ਲਿਆ ਉਹਨਾਂ ਦਾ ਕੋਈ ਪਤਾ ਨਹੀਂ ਦੋ ਤਾਂ ਭੱਜ ਗਏ ਸੀ ਐਨ ਟਾਈਮ ਤੇ ਇੱਕ ਰਹਿ ਗਿਆ ਸੀ ਡਰਾਈਵਰ ਤੇ ਹੋਰ ਵੀ ਕੁਝ नुकसान ਹੋ ਗਿਆ ਸਾਡਾ ਵਾਹਨ ਦਾ ਨੁਕਸਾਨ ਹੋ ਗਿਆ ਆਸ-ਪਾਸ ਜਿਹੜਾ ਸਮਾਨ ਵਗੈਰਾ ਪਿਆ ਸੀ ਉਹਦਾ ਵੀ ਨੁਕਸਾਨ ਹੋ ਗਿਆ ਤੇ ਬ੍ਰੇਕ ਵਗੈਰਾ ਕਈ ਨਿੱਕੇ-ਸਸਾ ਨੁਕਸਾਨ ਹੋ ਗਏ ਮੇਰਾ ਟ੍ਰੇਨ ਕੋਲ ਆਸ-ਪਾਸ ਦੇ ਲੋਕ ਤਾਂ ਕਹਿੰਦੇ ਸੀ ਹੈਰੀ ਉਹ ਕਿਤਾਬ ਰਮਸਤ ਲਾ ਰਿਹਾ ਹਾਂ ਜੀ ਕਿਨੇ ਦੂਰ ਤੱਕ ਅਸੀਂ ਪਹੁੰਚ ਲੈ ਗਏ ਤਾਂ ਜੀ ਆਰਾਮ ਨਾਲ ਮੰਨ ਕੇ ਚੱਲੋ 25 30 ਫੁੱਟ ਆਰਾਮ ਨਾਲ ਤੇ ਫਿਰ ਉਸ ਨੂੰ ਬਾਤ ਕੀ ਹੋ ਉਸ ਤੋਂ আর ਕੁਝ ਨਹੀਂ ਐਸੀ ਬਿਓਸ਼ ਵਗੈਰਾ ਹੋ ਗਈ ਫਿਰ ਐਮਬੂਲੈਂਸ ਵਗੈਰਾ ਬੁਲਾਈ ਬਸ ਅਸੀਂ ਕੀ ਚਾਹੁੰਦੇ ਹਾਂ ਕਿਸੇ ਕਰ ਇਨਸਾਫ ਕਰਨਾ ਅਸੀਂ ਚਾਹੁੰਦੇ ਵੀ ਜਿੰਨਾ ਸਾਰਾ ਸਾਡਾ ਨੁਕਸਾਨ ਹੋਇਆ ਇਹ ਤੋਂ ਜਿਆਦਾ ਉਹਦਾ ਸਾਰਾ ਪੇ ਕਰੇ ਜਿੰਨਾ ਵੀ ਆਸ-ਪਾਸ ਦਾ ਨੁਕਸਾਨ ਹੈ ਸਾਡਾ ਨੁਕਸਾਨ ਹੈ ਵਿਕਲ ਦਾ ਨੁਕਸਾਨ ਹੋਇਆ ਉਹਦਾ ਉਹ ਪੇ ਕਰੇ ਤਾਂ ਕਿ ਕੋਈ ਬਸ ਮਾਫੀ ਮੰਗ ਲਈ ਬਸ ਸਵਾਲ ਪੁੱਛਾਂਗੀ ਕੀ ਨਾਮ ਮੇਰਾ ਨਾਮ ਸਰਦਾਰ ਅੰਗਰੇਜ਼ ਸਿੰਘ ਸਾਫਾ ਪੰਚੂ ਵੜਾ ਸਾਡੇ ਬੱਚੇ ਰਾਤ ਨੂੰ ਮੋਟੀ ਲੈਣਾ ਸਿੱਥੇ ਆ ਰਹੇ ਸੀ ਉਹ i20 ਕਾਰ ਐਨ ਮਰੋਡ ਤੇ ਦਸ ਰਿਹਾ ਸ਼ਹਿਰ ਮਰੋਡ ਦੇ ਬੰਦੇ ਦਸ ਰਿਹਾ ਉਹ ਗੱਡੀ ਇੱਕਦਮ ਬੜੀ ਜੇ ਫਾਸਟ ਆ ਰਹੀ ਸੀ ਫਾਸਟ ਉਹਨਾਂ ਨੇ ਪਹਿਲਾਂ ਤਿੰਨ ਚਾਰ ਰੇੜੀਆਂ ਨਿਸ਼ਾਨ ਕੀਤਾ ਵਾਦ ਚ ਸਾਡੇ ਬੱਚੇ ਦੇ ਮੋਟਰਸਾਈਕਲ ਵਿੱਚ ਮਾਰਿਆ ਤੇ ਬੱਚੇ ਦਾ ਨਿਸ਼ਾਨ ਕਰਤਾ ਉਹਨੇ ਕਾਫੀ ਸੱਟਾਂ ਲੱਗੀਆਂ ਬੱਚੇ ਦੋਨੇ ਬੱਚਿਆਂ ਦੇ ਕਾਫੀ ਸੱਟਾਂ ਲੱਗੀਆਂ ਉਹਨੇ ਤੇ ਸਾਰਾ ਮੋਟਰਸਾਈਕਲ ਉਹਨੇ ਭੰਨਤਾ ਤੇ ਹੁਣ ਘਟੋ ਘਟਾ ਇਸ ਕੱਲ ਨੂੰ 15 16 ਘੰਟੇ ਹੋ ਗਏ ਸਾਡੇ ਬੱਚੇ ਐਡਮਿਟਾ ਨਾ ਤਾਂ ਕੋਈ ਉਹਨਾਂ ਨੇ ਆ ਕੇ ਕੋਈ ਗੱਲ ਉਹਨਾਂ ਨਾਲ ਪੁੱਛ ਗਿਸ਼ ਕੀਤੀ ਹੈ ਜੀ ਕੋਈ ਸੁਣਵਾਈ ਨਹੀਂ ਕੀਤੀ ਉਹਨਾਂ ਨੇ ਆ ਕੇ ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਉਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਕੀ ਨਾਮ ਕੀ ਹੈ ਜੀ ਰਾਜਾ ਸਿੰਘ ਹੈ ਪੰਡਿਤ ਹੋਣ ਕੀ ਹੋਇਆ ਕੀ ਇਹ ਰਾਤੀ ਕਾਕੇ ਰੋਟੀ ਲੈਣ ਆਏ ਸੀਗੇ ਇੱਥੇ ਆਪकी साइड से खड़े थे कि वो तो दूसरे साइड से एक गाड़ी आई है आई 20 वो तलचर जेड़ियां जबजी है पहला उसके बाद ਇਹਨਾਂ ਦੇ ਵਿੱਚ बजदी है आज के उसके बाद वो एक मुंडा उन्होंने तो रह गया दूसरी एक फोर मकर गाड़ी थी वो गाड़ी भी आके ਲੈ गए ये गाड़ी ਨੂੰ ਸਵੇਰੇ ਤੱਕ ਕੇ ਲੈ ਗਿਆ 18 19 ਘੰਟੇ ਹੋ ਗਏ ਹਜੇ ਤੱਕ ਇਹਨਾਂ ਦਾ ਕੋਈ ਮਗਰ ਨਹੀਂ ਆਇਆ ਹੈ ਇਹਨਾਂ ਨੇ ਯਕੀਨ ਨਹੀਂ ਪੁੱਛਿਆਗਾ ਵੀ ਬੱਚੇ ਸਾਡੇ ਕਿਵੇਂ ਕਿਦਾਂ ਠੀਕ ਹੈ ਜਾਂ ਨਹੀਂ ਠੀਕ ਹੈ ਅਸੀਂ ਤਾਂ ਨਾ ਤਾਂ ਕਾਰਵਾਈ ਦੀ ਮੰਗ ਕਰਦੇ ਹਾਂ ਹੀ ਕਾਰਵਾਈ ਹੋਣੀ ਚਾਹੀਦੀ ਹੈ ਕਈ ਉਹ ਤੇ ਤੁਹਾਡੀ ਕਿੰਨੀ ਸਰਵਾਈ ਹੋਈ ਹੈ ਸਾਡੇ ਨਾਲ ਤਾਂ ਉਹਨਾਂ ਨੇ ਤਾਂ ਕੁਝ ਨਹੀਂ ਕੀਤਾ ਅਜੇ ਤੱਕ ਬਗੜਨ ਲੱਗੀ ਹੈ ਬੱਚਾਂ ਤੇ ਰਾਤ ਉਦੋਂ ਬਾਅਦ ਅਜੇ ਤੱਕ ਕੁਝ ਨਹੀਂ ਹੋਇਆ ਜੀ ਕੀ ਲੱਗਦਾ ਤੁਹਾਨੂੰ ਕਿ ਬੱਚਾ ਕੁਛ ਪੁੱਛਦਾ ਨਹੀਂ ਕਰ ਨਹੀਂ ਸਾਨੂੰ ਤਾਂ ਅਜੇ ਐਂ ਲੱਗਦਾ ਵੀ ਜਿਹੜਾ ਹਜੇ ਤੱਕ ਕੋਈ ਆਇਆ ਹੀ ਨਹੀਂਗਾ ਸਾਡੇ ਮਗਰ ਹੀ ਨਹੀਂ ਆ ਕੇ ਉਹਨਾਂ ਨੇ ਐਂ ਨਹੀਂ ਪੁੱਛਿਆਗਾ ਵੀ ਬੱਚਾ ਠੀਕ ਆ ਜਾਂ ਕਿਵੇਂ ਆ ਜਾਂ ਕਿਵੇਂ ਨਹੀਂ ਹੈ ਅਸੀਂ ਤਾਂ ਇਹਨਾਂ ਤੋਂ ਜੋ ਕਾਨੂੰਨੀ ਕਾਰਵਾਈ ਬਣਦੀ ਆ ਉਹ ਹੋਣੀ ਚਾਹੀਦੀ ਹੈ ਮੇਰਾ ਨਾਮ ਡਾਕਟਰ ਮੋਇਤ ਮੋਇਤ ਗਰਗਿਆ ਜੀ ਮੈਂ ਗੁਰਦੇਵ ਹਸਪੀਟਲ ਚ ਸਰਵਿਸ ਦਿਨਾਂ ਆਪਣੇ ਕੋਲ ਜਿਹੜੇ ਦੋਨੋਂ ਮਰੀਜ਼ ਆਏ ਹੈਗੇ ਆ ਉਹਨਾਂ ਦਾ ਐਕਸੀਡੈਂਟ ਕਰਕੇ ਸੱਟਾਂ ਵੱਜੀ ਆ ਇੱਕ ਮਰੀਜ਼ ਹੈਗਾ ਉਹਦੇ ਪੱਟ ਦੀ ਹੱਡੀ ਟੁੱਟੀ ਆ ਤੇ ਦੂਸਰਾ ਜਿਹੜਾ ਮਰੀਜ਼ ਹੈਗਾ ਉਹਦੀ ਸਿਰ ਦੀ ਸੱਟ ਹੈ ਤੇ ਪੈਰ ਦੀ ਸੱਟ ਤੇ ਕੀ ਲੱਗਦਾ ਕਿ ਕਿ ਕਿੰਨੇ ਕੰਡੀਸ਼ਨ ਕ੍ਰਿਟੀਕਲ ਆ ਹੈ ਨਾ ਜੀਾ ਠੀਕ ਹੋਣਗੇ ਕਿਨੇ ਸਮਾਂ ਲੱਗੇ ਜੋ ਪਹਿਲੇ 24 ਘੰਟੇ ਜਿਹੜੇ ਹੁੰਦੇ ਆ ਉਹ ਥੋੜਾ ਕ੍ਰਿਟੀਕਲ ਹੀ ਹੁੰਦੇ ਆ ਉਹਦੇ ਵਿੱਚ ਐਸੀ ਕੋਈ ਜ਼ਿਆਦਾ ਕਮੈਂਟ ਨਹੀਂ ਕਰਦੇ ਹੁੰਦੇ 24 ਘੰਟੇ ਤੋਂ ਬਾਅਦ ਹੀ ਥੋੜਾ ਬੈਟਰ ਸਟੇਟਸ ਪਤਾ ਲੱਗਦਾ ਇੱਕ ਸਾਨੂੰ ਜਿਹੜਾ ਰਾਤ 2:30 ਵਜੇ ਦੇ ਕਰੀਬ ਜਿਹੜੀ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਜਿਹੜਾ ਕਾਰ ਆ I20 ਤੇ ਇੱਕ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ ਜਿਸ ਵਿੱਚ ਜਿਹੜਾ ਮੋਟਰਸਾਈਕਲ ਦੇ ਦੋ ਜਣੇ ਸਵਾਰ ਸੀ ਹਰਕੀਰਤ ਤੇ ਸਮਿਤ ਬਿਸ਼ਨੋਈ ਜਿਨ੍ਹਾਂ ਦੇ ਦਰਾਨੇ ਐਕਸੀਡੈਂਟ ਸੱਟਾਂ ਲੱਗੀਆਂ ਤੇ ਜਿਹੜੇ ਕੀ ਹੈ ਹਸਪੀਟਲ ਵਿੱਚ ਦਾਖਲ ਨੇ ਇਸ ਦਰਾਨੀ ਜਦੋਂ ਐਕਸੀਡੈਂਟ ਹੋਇਆ ਤਾਂ ਜਦੋਂ ਐਕਸੀਡੈਂਟ ਦਰਾਨ ਕਾਰ ਡਿਸਬੈਲੈਂਸ ਹੋਈ ਹੈ ਤੇ ਇੱਕ ਪਾਸੇ ਤੇ ਸਾਈਡ ਤੇ ਰੇੜੀ ਖੜੀ ਸੀ ਤੇ ਉਹਦਾ ਵੀ ਇਹਦੇ ਵਿੱਚ ਜਿਹੜਾ ਨੁਕਸਾਨ ਹੋਇਆ ਇਸ ਵਿੱਚ ਜਿਹੜਾ ਹੈਗਾ ਸਾਡੇ ਵੱਲੋਂ ਜਿਹੜਾ ਹਸਪੀਟਲ ਜਾ ਕੇ ਉਹਨਾਂ ਦੀ ਸਟੇਟਮੈਂਟ ਹਾਸਲ ਜਿਹੜੀ ਹੈਗੀ ਹੈ ਕੀਤੀ ਜਾ ਰਹੀ ਹੈ ਜੋ ਵੀ ਉਹਨਾਂ ਦੀ ਸਟੇਟਮੈਂਟ ਹੈ ਉਦੇ ਮੁਤਾਬਕ ਜਿਹੜੀ ਇਹ ਬੰਦੀ ਅਗਲੀ ਕਾਰਵਾਈ ਅਮਨ ਵਿੱਚ ਲਿਆਂਦੀ ਜਾਵੇ। ਰੇੜੀ ਵਾਲਾ ਜਿਹੜਾ ਉਥੇ ਚਾਹ ਵਾਲਾ ਸੀਗਾ ਉਹਦਾ ਵੀ ਕਾਫੀ ਮੇਜਰ ਨੁਕਸਾਨ ਹੋ ਗਿਆ। ਹਾਂਜੀ ਇਹ ਜਿਹੜਾ ਜਿੰਨਾ 50000 ਜਿਹੜੇ ਵੀ ਇਹਦੇ ਇਨਵੈਸਟੀਗੇਸ਼ਨ ਦੌਰਾਨ ਜਿੰਨੇ ਵੀ ਫੈਕਟਸ ਆਉਣਗੇ ਕੋਈ ਨੁਕਸਾਨ ਹੋਇਆ ਸਰਕਾਰੀ ਪ੍ਰਾਪਰਟੀ ਦਾ ਹੋਇਆ ਜਾਂ ਜਿਹੜਾ ਮੋਟਰਸਾਈਕਲ ਚਾਲਕ ਸੀ ਉਹਨਾਂ ਦਾ ਜਾਂ ਜਿਹੜਾ ਰੇੜੀ ਵਾਲੇ ਦਾ ਹੋਇਆ ਉਦੇ ਮੁਤਾਬਕ ਜਿਹੜੀ ਇਹ ਕਾਨੂੰਨ ਅਨਸਾਰ ਜੋ ਬੰਦੀ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ। ਉਹ ਕਹਿ ਰਹੇ ਕਿ ਵੀ ਉਹ ਜਦੋਂ ਪੁਲਿਸ ਕੋਲੇ ਵੇਚੀ ਤਾਂ ਉਹਨਾਂ ਦੇ ਵੱਲੋਂ ਸੁਣਵਾਈ ਨਹੀਂ ਕੀਤੀ ਗਈ ਤੇ ਉਹਨੇ ਕਹਿੰਦੇ ਕਿ ਵੀ ਪਹਿਲਾਂ ਮੋਟਰਸਾਈਕਲ ਦੇ ਜਿਹਨਾਂ ਡੇਂਜਰਡ ਹੋਏ ਨੇ ਉਹਨਾਂ ਦੇ ਸੁਣਾ ਕੇ ਫਿਰ ਕਾਰ ਵਾਲਿਆਂ ਨੂੰ ਸੁਣਾ ਕੇ ਫਿਰ ਨਹੀਂ ਇਦਾਂ ਦੀ ਕੋਈ ਗੱਲ ਨਹੀਂ ਜ ਜਿੰਨੇ ਵੀ ਪਾਰਟੀਆਂ ਹੁੰਦੀਆਂ ਐ ਐਕਸੀਡੈਂਟ ਦੌਰਾਨ ਕਈ ਵਾਰ ਇੱਕ ਤੋਂ ਜ਼ਿਆਦਾ ਜਿਹੜੀ ਐ ਪਾਰਟੀਆਂ ਦਾ ਜਿਹੜਾ ਨੁਕਸਾਨ ਹੁੰਦਾ ਦਾ ਉਸ ਚ ਜਿਹੜਾ ਜੋ ਵੀ ਜਿਹੜੀ ਪਾਰਟੀ ਦੇ ਜਿਹੜੀ ਕਾਰਵਾਈ ਬੰਦੀ ਹੈ ਕਾਨੂੰਨ ਅਨੁਸਾਰ ਜਿਹੜੀ ਉਹ ਸਖਤ ਸਖਤ ਅੱਗੇ ਵੀ ਲਿਆਂਦੀ ਗਈ ਹੈ ਤੇ ਇਸ ਚ ਵੀ ਲਿਆਂਦੀ ਜਾਵੇ ਜਿਹੜੇ ਕਾਰ ਚਾਲਕ ਸੀ ਇਹ ਕਿੰਨੇ ਜਨੇ ਸੀਗੇ ਔਰ ਇਹ ਕਾਰ ਚ ਜਿਹੜਾ ਤਿੰਨ ਜਨੇ ਸੀਗੇ ਆਪਣਾ ਕੌਸ਼ਲ ਠਕਰਾਲ ਕੌਸ਼ਲ ਠਕਰਾਲ ਗੋਲਡੀ ਤੇ ਸ਼ਿਵਮ ਜਿਹੜੇ ਤਿੰਨ ਜਨੇ ਸੀਗੇ ਕੌਸ਼ਲ ਠਕਰਾਲ ਜਿਹੜਾ i20 ਗੱਡੀ ਨੂੰ ਚਲਾ ਰਿਹਾ ਸੀ ਤੇ ਇਸ ਤੇ ਜਿਹੜੀ ਉਹ ਸਟੇਟਮੈਂਟ ਤੇ ਜੋ ਰੇਡੀਅਲ ਦੀ ਕੰਪਲੇਂਟ ਆ ਉਹਦੇ ਆਧਾਰ ਤੇ ਜੋ ਵੀ ਕਾਰਵਾਈ ਐਸ ਪਰ ਲਾਅ ਬੰਦੀ ਆ ਉਹ ਕਾਰਵਾਈ ਅਮਲ ਚ ਲੈਂਦੀ ਜਾਵੇ ਜੇ ਇਹਨਾਂ ਦਾ ਕੋਈ ਡਾਕਟਰ ਟੈਸਟ ਕੀਤਾ ਜਾਏਗਾ ਕਿਉਂਕਿ ਸਨਕ ਲੋਪਾ ਦਾ આરોਪ ਹੈ ਕਿ ਇਹਨਾਂ ਨੇ ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਸੀ ਤੇ ਕਾਰ ਬਹੁਤ ਜ਼ਿਆਦਾ ওভারਸਪੀਡ ਇਹ ਜਿਹੜੇ ਜਿੰਨੇ ਵੀ ਫੈਕਟਸ ਹੈਗੇ ਆ ਵੀ ਉਹਦਾ ਐਕਸੀਡੈਂਟ ਦਾ ਕਾਰਨ ਕੀ ਹੋਇਆ ਆਸ-ਪਾਸੇ ਦੀ ਸੀਸੀਟੀਵੀ ਫੂਟੇਜ ਤੇ ਕਾਰ ਦਾ ਵੀ ਜਿਹੜਾ ਹੈ ਸਾਡੇ ਵੱਲੋਂ ਜਿਹੜੀ ਹੈ ਮੈਕੈਨਿਕਲ ਰਿਪੋਰਟ ਵੀ ਜਿਹੜੀ ਹੈ ਲਈ ਜਾਂਦੀ ਹੈ ਦਰਾਨੇ ਇਨਵੈਸਟੀਗੇਸ਼ਨ ਇਹ ਸਾਰੇ ਫੈਕਟਰ ਇਨਵੈਸਟੀਗੇਸ਼ਨ ਦਰਾਨ ਹੀ ਵਾਚਨ ਵਾਲੇ ਹੁੰਦੇ ਆ ਤੇ ਜੋ ਵੀ ਜਿਹਦੀ ਵੀ ਇਨਗੈਲੀ ਪਾਈ ਗਈ ਉਹਦੇ ਮੁਤਾਬਕ ਜਿਹੜੀ ਹੈ ਕਾਰਵਾਈ ਅੰਚ ਲੈ ਜਾਂਦੀ ਹੈ ਇਹ ਕਾਰ ਆਪਣੇ ਕੰਪਨੀ ਚ ਲੈ ਲਿਆ ਔਰ ਰੀਟੇਨ ਕੋਈ ਕੀਤਾ ਨਹੀਂ ਨਹੀਂ ਇਹ ਚ ਹਜੇ ਜਿਹੜਾ ਅਸੀਂ ਸਟੇਟਮੈਂਟ ਹਾਸਲ ਕਰ ਰਹੇ ਹਾਂ ਜੋ ਵੀ ਸਟੇਟਮੈਂਟ ਦੇ ਅਸ ਪਰ ਲਾਅ ਬੰਦੀ ਹੋਗੀ ਉਹਦੇ ਮੁਤਾਬਕ ਅਲੀ ਕਾਰਵਾਈ ਕਰਕੇ ਤੇ ਜੋ ਵੀ ਇਹ ਚ ਅਕਿਊਜ਼ਡ ਬੰਦੇ ਆ ਉਹਨਾਂ ਨੂੰ ਜਲਦ ਗ੍ਰਿਫਤਾਰ ਕਰਕੇ ਏਰਮਨ ਆ ਵੀ ਡੀ ਲਈ ਬਠਿੰਡਾ ਤੋਂ ਅਵਿਨਾਸ਼ ਹ